ਮਜ਼ਦੂਰ ਨੇ ਸਾਡੇ ਪੰਜਾਬ ਦਾ ਇੱਕ 5 ਸਾਲਾਂ ਬੱਚਾ ਨੂੰ ਕੋ ਰਹਿਮ ਨਹੀਂ ਆਇਆ ਨੂੰ ਕੋ ਤਰਸ ਨਹੀਂ ਆਇਆ ਇੱਕ 5 ਸਾਲ ਬੱਚੇ ਦੇ ਨਾਲ ਪਹਿਲਾਂ ਬਦਫੈਲੀ ਕੀਤੀ ਬਲਾਤਕਾਰ ਕਹਿ ਸਕਦੇ ਆ ਔਰ ਫਿਰ ਉਸ 5 ਸਾਲਾ ਬੱਚੇ ਨੂੰ ਬਹੁਤ ਵੈਸ਼ੀਆਨਾ ਢੰਗ ਨਾਲ ਚੱਲ ਮਾਨਾ ਢੰਗ ਦੇ ਨਾਲ ਅੰਗਰੇਜ਼ੀ ਚ ਕਹਿੰਦੇ ਨੇ ਬਰੂਟਲੀ ਇਸ ਤਰ੍ਹਾਂ ਨਾਲ ਉਹਦਾ ਕਤਲ ਕੀਤਾ ਉਹਦਾ ਜਿਹੜਾ ਰੋਡ ਸੀਗਾ ਜਿਸ ਨਾਲ ਉਹਨੂੰ ਮਾਰਿਆ ਸਿਰ ਤੇ ਮਾਰਿਆ ਉਹਦੇ ਪਿਛਲੇ ਪਾਸੇ ਰੋਡ ਦੇ ਕੇ ਉਹਦੇ ਪਿਤਾ ਦੀ ਸਟੇਟਮੈਂਟ ਅਨੁਸਾਰ ਹਮਨਦੀਪ ਸਿੰਘ ਉਹਦੇ ਪਿਤਾ ਨੇ ਸ਼ਾਇਦ ਪੰਗੋਆਣਾ ਪਿੰਡ ਆ ਇੱਥੇ ਫਗਵਾੜੇ ਦੇ ਲਾਗੇ ਅਸਲ ਰਹਿਣ ਵਾਲੇ ਨੇ ਤੁਸੀਂ ਸਾਰਿਆਂ ਨੇ ਉਹਦੀ ਇੰਟਰਵਿਊਜ਼ ਉਹਦੀ ਛੋਟੀ ਜੀ ਬੱਚੀ ਦੀ ਦੇ ਜਜ਼ਬਾਤੀ ਬਿਆਨ ਸੁਣੇ ਕਿ ਮੈਂ ਉਸ ਪ੍ਰਵਾਸੀ ਨੂੰ ਆਪ ਖੁਦ ਆਪਣੇ ਹੱਥਾਂ ਨਾਲ ਮਾਰਨਾ ਚਾਹੁੰਦੀ ਤੁਸੀਂ ਇੱਕ ਅੰਦਾਜ਼ਾ ਲਾ ਲੋ ਕਿ ਉਹ 6-7 ਸਾਲ ਦੀ ਬੱਚੀ ਦੇ ਮਨ ਵਿੱਚ ਕੀ ਬੀਤਦਾ ਹੋਗਾ ਜਦੋਂ ਉਹਨੇ ਆਪਣੇ ਭਰਾ ਦੀ ਲਾਸ਼ ਦੇਖੀ ਹੋਗੀ ਉਹਦੇ ਨਾਲ ਹੋਇਆ ਦੁਰਵਿਵਹਾਰ ਔਰ ਜੋ ਬਲਾਤਕਾਰ ਔਰ ਫਿਰ ਉਹ ਅਲਟੀਮੇਟਲੀ ਕਤਲ 5 ਸਾਲ ਦੇ ਬੱਚੇ ਨੂੰ ਕੁਝ ਪਤਾ ਹੀ ਨਹੀਂ ਹੁੰਦਾ ਇਹ ਜਿੰਨੀ ਇਹਦੀ ਨਿੰਦਾ ਕੀਤੀ ਜਾ ਸਕੇ ਜਿੰਨੀ ਇਹਦੀ ਮਤਲਬ ਰੱਜ ਕੇ ਇਸ ਦੀ ਨਿਖੇਧੀ ਕੀਤੀ ਜਾ ਸਕੇ ਇਹ ਇਹ ਜਿਹੜਾ ਗੈਰ ਪੰਜਾਬੀਆਂ ਦਾ ਸਾਡੇ ਪੰਜਾਬ ਦੇ ਉੱਤੇ ਹਮਲਾ ਸੀ ਕਿਸੇ ਦੇ ਉਲਟ ਨਹੀਂ ਕਿ ਮੈਂ ਬਹੁਤ ਵਾਰ ਕਲੈਰੀਫਾਈ ਕੀਤਾ ਕਿ ਸਾਡੇ ਵੱਲੋਂ ਗੈਰ ਪੰਜਾਬੀ ਆਉਂਦੇ ਨੇ ਬੜੇ ਕਈ ਤਹੱਕਿਆ ਤੋਂ ਆਉਂਦੇ ਨੇ ਝੂਨਾ ਲਾਉਂਦੇ ਨੇ ਲੇਬਰ ਕਰਦੇ ਨੇ ਪੰਜਾਬ ਦੇ ਲੋਕ ਉਹਨਾਂ ਨੂੰ ਬਣਦਾ ਪੂਰਾ ਉਹਨਾਂ ਦਾ ਜੋ ਬੰਦਾ ਅਧਿਕਾਰ ਹੱਕ ਹੈ ਉਹਦੇ ਪੈਸੇ ਦਿੰਦੇ ਨੇ ਲੇਕਿਨ ਪਿਛਲੇ ਕੁਝ ਸਾਲਾਂ ਤੋਂ ਇੱਕ ਬਹੁਤ ਵੱਡੇ ਪੱਧਰ ਤੇ ਉੱਤੇ ਇਨਵੇਸ਼ਨ ਹੋ ਰਹੀ ਹੈ ਪੰਜਾਬ ਦੇ ਉੱਤੇ ਮਤਲਬ ਕਿ ਪੰਜਾਬ ਦੇ ਉੱਤੇ ਹਮਲਾ ਹੋ ਰਿਹਾ ਗੈਰ ਪੰਜਾਬੀਆਂ ਦਾ ਔਰ ਇਸ ਹਮਲੇ ਨੂੰ ਰੋਕਣ ਵਾਸਤੇ ਮੈਂ 2023 ਵਿੱਚ ਜਨਵਰੀ 2023 ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾ ਦੇ ਅੰਦਰ ਦਫ਼ਤਰ ਜਾ ਕੇ ਨਾਲ ਮੇਰੇ ਗਏ ਉਸ ਵਕਤ ਅੱਜ ਵੀ ਹਨ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਇੱਕ ਮੇਰੇ ਨਾਲ ਕਾਂਗਰਸ ਦੇ ਐਮਐਲਏਗੇ ਸਰਦਾਰ ਸੁਖਵਿੰਦਰ ਸਿੰਘ ਸੁਖ ਸਰਕਾਰੀਆ ਰਾਜਾ ਸੰਸੀਤੋ ਇੱਕ ਐਮਐਲਏ ਹੋਰ ਮੇਰੇ ਨਾਲ ਸ਼ਹਿਦਗੇ ਸੀਗੇ ਅਸੀਂ ਜਾ ਕੇ ਸਪੀਕਰ ਨੂੰ ਪਹਿਲਾਂ ਮਿਲੇ ਔਰ ਸਪੀਕਰ ਨੂੰ ਪਹਿਲਾਂ ਉਹਦੀ ਦਲੀਲ ਸਮਝਾਈ ਕਿ ਜਿਹੜਾ ਮੈਂ ਇੱਕ ਪ੍ਰਾਈਵੇਟ ਮੈਂਬਰ ਬਿਲ ਤੁਹਾਨੂੰ ਦੇਣ ਆਇਆ ਵਿਧਾਨ ਸਭਾ ਦੇ ਵਿੱਚ ਰੱਖਣ ਵਾਸਤੇ ਉਹਦਾ ਮਕਸਦ ਕੀ ਆ ਦੋਸਤੋ ਤੁਸੀਂ ਅੱਛੀ ਤਰ੍ਹਾਂ ਜਾਣਦੇ ਹੋ ਕਿ ਸਾਰੇ ਦੇਸ਼ ਵਿੱਚ ਕਈ ਸੂਬਿਆਂ 'ਚ ਇਹ ਲਾਅ ਬਣਿਆ ਹੋਇਆ ਵਾ ਸਟਾਰਟਿੰਗ ਫਰੋਮ ਹਿਮਾਚਲ ਪ੍ਰਦੇਸ਼ 1972 ਦਾ ਲਾਅ ਬਣਾਇਆ ਡਾਕਟਰ ਵਾਈਸ ਪਰਮਾ ਚੀਫ ਮਿਨਿਸਟਰ ਸੀਗੇ ਉੱਥੇ ਉਹ ਆਪਣੇ ਸੂਬੇ ਦੇ ਹਿਸਾਬ ਨਾਲ ਦੂਰੰਦੇਸ਼ ਆਦਮੀ ਹੋਊਗਾ ਉਹਨੇ ਕਿਹਾ ਕਿ ਮੈਂ ਆਪਣੇ ਪੰਚ हिमाचल ਦੇ ਜਿਹੜੇ ਖੂਬਸੂਰਤ ਬਾਗ ਨੇ ਤੇ ਜਿਹੜੇ ਵਿਚਾਰੇ ਹਿਮਾਚਲੀ ਨੇ ਇਹਨਾਂ ਦੀ ਜ਼ੁਬਾਨ ਇਹਨਾਂ ਦਾ ਪਹਿਰਾਵਾ ਇਹਨਾਂ ਦਾ ਸੱਭਿਆਚਾਰ ਕਿਵੇਂ ਬਚਾਵਾਂ ਕਿਉਂਕਿ ਪਹਾੜਾ ਨੂੰ ਸਭ ਦਾ ਸ਼ੌਂਕ ਹੁੰਦਾ ਤੁਸੀਂ ਦੇਖਦੇ ਕਿਵੇਂ ਲੱਖਾਂ ਦੀ ਤਦਾਦ ਵਿੱਚ ਜਿਹੜੇ ਟੂਰਿਸਟ ਜਾਂਦੇ ਨੇ ਬਹੁਤਾਂ ਲੋਕਾਂ ਦਾ ਹੁੰਦਾ ਕਿ ਮੈਂ ਆ ਵੀ ਬਾਗ ਖਰੀਦ ਲਾ ਉਹ ਵੀ ਖਰੀਦਾ ਉਹਨੇ 1972 ਚ ਅੱਜ ਤੋਂ 50 ਸਾਲ ਤੋਂ ਵੀ ਜ਼ਿਆਦਾ ਪਹਿਲਾਂ ਇੱਕ ਦੂਰੰਦੇਸ਼ ਲੀਡਰ ਨੇ ਇੱਕ ਲਾਅ ਬਣਾਤਾ ਹਿਮਾਚਲ ਪ੍ਰਦੇਸ਼ ਉਹਨੂੰ ਕਹਿੰਦੇ ਨੇ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972 ਤੇ ਸਾਰਿਆਂ ਨੂੰ ਬੈਨ ਕਰਤਾ ਤੁਸੀਂ ਹਿਮਾਚਲ ਪ੍ਰਦੇਸ਼ ਵਿੱਚ ਕੋਈ ਇੱਕ ਮਰਲਾ ਥਾਂ ਨਹੀਂ ਲੈ ਸਕਦੇ ਤੁਸੀਂ ਹਿਮਾਚਲ ਪ੍ਰਦੇਸ਼ ਵਿੱਚ ਜਾ ਕੇ ਕੋਈ ਸਰਕਾਰੀ ਨੌਕਰੀ ਨਹੀਂ ਲੈ ਸਕਦੇ ਤੁਸੀਂ ਹਿਮਾਚਲ ਪ੍ਰਦੇਸ਼ ਵਿੱਚ ਜਾ ਕੇ ਵੋਟਰ ਨਹੀਂ ਬਣ ਸਕਦੇ ਇਸ ਤੋਂ ਪਹਿਲਾਂ ਨਾਲ ਬਾਅਦ ਰਾਜਸਥਾਨ ਨੇ ਕਾਨੂੰਨ ਬਣਾਇਆ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਟੇਟ ਗੁਜਰਾਤ ਨੇ ਲਾਅ ਬਣਾਤਾ ਕੋਈ ਕੈਰ ਗੁਜਰਾਤੀ ਸਾਡੇ ਇੱਥੇ ਬਿਨਾਂ ਸ਼ਰਤਾ ਪੂਰੀਆਂ ਦੇ ਸ਼ਰਤਾ ਪੂਰੀਆਂ ਕਰਕੇ ਤਾਂ ਜਾ ਸਕਦੇ ਇੰਡਸਟਰੀ ਵੀ ਲੱਗ ਸਕਦੀ ਹੈ ਗੁਜਰਾਤ ਨੇ ਤਾਂ ਇੱਕਦਮ ਹੋਰ ਅੱਗੇ ਗਏ ਕੱਚ ਦੇ ਇਲਾਕੇ ਵਿੱਚ ਜਿਹੜੇ ਲਾਲ ਬਹਾਦਰ Shastri ਪ੍ਰਾਈਮ ਮਿਨਿਸਟਰ ਨੇ ਪੰਜਾਬੀਆਂ ਨੂੰ ਸੱਦਾ ਦੇ ਕੇ ਕਈ ਹਜ਼ਾਰ ਏਕੜ ਵਿੱਚ ਵਸਾਇਆ ਸੀਗਾ ਜੰਗਲ ਆਬਾਦ ਕੀਤੇ ਉਹਨਾਂ ਨੂੰ ਵਸਾਇਆ ਸੀਗਾ ਆਹ ਭਾਜੀਪੀ ਦੀ ਸਰਕਾਰ ਨੇ ਅੱਜ ਤੋਂ ਮੇਰੇ ਖਿਆਲ 6-7 ਸਾਲ ਪਹਿਲਾਂ ਉਹਨਾਂ ਦੀ ਸਾਰੀ ਮਲਕੀਅਤ ਕੈਨਸਲ ਕਰ ਦਿੱਤੀ ਰੱਦ ਕਰ ਦਿੱਤੀ ਹਜ਼ਾਰਾਂ ਸਿੱਖ ਕਿਸਾਨਾਂ ਨੂੰ ਉਹ ਉੱਥੋਂ ਬੇਕਾਰ ਕਰ ਦਿੱਤਾ ਗੁਜਰਾਤ ਚ ਅੱਜ ਉਹਨਾਂ ਦਾ ਕੇਸ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਲਟਕ ਰਿਹਾ ਵਾ ਉਸ ਫਿਰ ਇਸ ਦੇ ਨਾਲ ਨਾਲ ਹੁਣ ਲੇਟੈਸਟ ਭਾਜੀਪੀ ਦੀ ਉੱਤਰਾਖੰਡ ਸਰਕਾਰ ਨੇ ਲਾਅ ਬਣਾਇਆ ਹੁਣੇ 2025 ਚ ਔਰ ਬੜੇ ਫਕਰਨਾ ਕਹਿਰੀ ਬੀਜੇਪੀ ਸਰਕਾਰ ਕੇ ਅੱਜ ਤੋਂ ਬਾਅਦ ਉੱਤਰਾਖੰਡ ਵਿੱਚ ਵੀ ਕੋਈ ਗੈਰ ਉੱਤਰਾਖੰਡੀ ਨਾ ਸਰਕਾਰੀ ਨੌਕਰੀ ਲੈ ਸਕੇਗਾ ਨਾ ਜ਼ਮੀਨ ਲੈ ਸਕੇਗਾ ਤੇ ਨਾ ਇੱਥੇ ਵੋਟਰ ਬਣ ਸਕੇਗਾ ਅੱਛਾ ਮੈਨੂੰ ਪੰਜਾਬ ਤੇ ਅਫਸੋਸ ਤਰਸ ਤੇ ਰੰਜ ਆਉਂਦਾ ਕਿ ਯਾਰ ਆਪਾਂ ਐਡੇ ਨੇ ਹੱਥਿਆਂ ਕਿ ਸਾਡੀ ਵਿਧਾਨ ਸਭਾ 117 ਮੈਂਬਰ ਦੀ ਇਹੀ ਗੱਲ ਨਹੀਂ ਸਮਝ ਪਾ ਰਹੀ ਕਿ ਸਾਨੂੰ ਵੀ ਲਾ ਚਾਹੀਦਾ ਵਾ ਜਿਹਦੇ ਨਾਲ ਅਸੀਂ ਗੈਰ ਪੰਜਾਬੀਆਂ ਨੂੰ ਪੰਜਾਬ ਦੀ ਜਿਹੜੀ ਇਹ ਐਡੇ ਵੱਡੇ ਪਦਰ ਦੇ ਉੱਤੇ ਇੱਕ ਆਬਾਦੀ ਦਾ संतुलन बिगड़ ਰਿਹਾ ਜਿਹਨੂੰ ਅੰਗਰੇਜ਼ੀ ਚ ਕਹਿੰਦੇ ਡੈਮੋਗ੍ਰਾਫਿਕ ਸਿਚੁਏਸ਼ਨ ਇੰਬੈਲੈਂਸ ਹੋ ਰਹੀ ਆ ਸਾਡੇ ਪੰਜਾਬ ਦੇ ਵਿੱਚ ਇੰਨੀ ਵੱਡੀ ਤਦਾਦ ਦੇ ਉੱਤੇ ਗੈਰ ਪੰਜਾਬੀ ਆ ਗਏ ਨੇ ਲੁਧਿਆਣਾ ਸ਼ਹਿਰ ਦੇ ਇਰਦ-ਗਿਰਦ ਅੰਮ੍ਰਿਤਸਰ ਜਲੰਧਰ ਦੇ ਇਰਦ-ਗਿਰਦ ਪਿੰਡਾਂ ਤੱਕ ਔਰ ਬਿਨਾਂ ਕਿਸੇ ਰੋਕ-ਟੋਕ ਤੋਂ ਬਿਨਾਂ ਕਿਸੇ ਕਾਨੂੰਨ ਤੋਂ ਕੋਈ ਪਤਾ ਨਹੀਂ ਆਣ ਕੇ ਕੌਣ ਕਿੱਥੇ ਵਸ ਗਿਆ ਔਰ ਇਦਾਂ ਦੇ ਪਤਾ ਨਹੀਂ ਕਿੰਨੇ ਹੋਰ ਬੱਚੇ ਮਾਰੇ ਹੋਣਗੇ ਮੇਰੇ ਹਲਕੇ ਦੇ ਵਿੱਚ ਖਾਨਪੁਰ ਪਿੰਡ ਆ ਔਰ ਉੱਥੋਂ ਦਾ ਸਾਡਾ ਇੱਕ ਗੁਰਮੀਤ ਸਿੰਘ ਕਿਸਾਨ ਉਹਨੂੰ ਉਹਨੇ ਪ੍ਰਵਾਸੀ ਇੱਕ ਨਾਲ ਆਪਣੇ ਰੱਖਿਆ ਸੀ ਮਜ਼ਦੂਰ ਹੈਲਪਰ ਉਹਨੇ ਇੱਕ ਦਿਨ ਸ਼ਾਇਦ दारू ਪੀਤੀ ਜਾਂ ਕੀ ਕੀਤਾ ਉਹਦੇ ਸਿਰ ਵਿੱਚ ਰੋਡਸ ਮਾਰ ਕੇ ਉਹਦਾ ਕਤਲ ਕਰਤਾ ਔਰ ਉਹ ਨੇਪਾਲ ਦੇ ਬਾਰਡਰ ਤੋਂ ਜਾ ਕੇ ਫੜਿਆ ਗਿਆ ਨੇਪਾਲ ਦੇ ਬਾਰਡਰ ਤੇ ਜਾ ਕੇ ਉਹਦਾ ਪਿੰਟ ਸੀਗਾ ਯੂਪੀ ਜਾਂ ਬਿਹਾਰ ਦੇ ਵਿੱਚ ਕਿਤੇ ਬਿਲਕੁਲ ਨੇਪਾਲ ਦੇ ਬਾਰਡਰ ਦੇ ਉੱਤੇ ਅੱਛਾ ਉਹ ਤਾਂ ਤਾਂ ਫੜਿਆ ਗਿਆ ਕਿਉਂਕਿ ਗੁਰਮੀਤ ਸਿੰਘ ਦਾ ਫੋਨ ਲਾਲਚ ਵਿੱਚ ਲੈ ਗਿਆ ਉਹ ਫੋਨ ਤੋਂ ਟਰੈਕ ਹੋ ਗਿਆ ਪਤਾ ਨਹੀਂ ਕਿੰਨਾ ਕ੍ਰਾਈਮ ਅਨਡਿਟੈਕਟਿਡ ਜਾ ਰਿਹਾ ਵਾ ਕਿੰਨੇ ਗੈਰ ਪੰਜਾਬੀ ਜਿਨ੍ਹਾਂ ਦਾ ਕੋਈ ਇਥੇ ਰਿਕਾਰਡ ਹੀ ਨਹੀਂਗਾ ਘੱਟੋ ਘੱਟ ਅਸੀਂ ਲਾਅ ਬਣਾਵਾਂਗੇ ਕੋਈ ਅਪਲਾਈ ਕਰੇਗਾ ਕੋਈ ਜ਼ਮੀਨ ਲੈਣ ਵਾਸਤੇ ਅਪਲਾਈ ਕਰੇਗਾ ਕੋਈ ਇੰਡਸਟਰੀ ਲੈਣ ਵਾਸਤੇ ਅਪਲਾਈ ਕਰੇਗਾ ਉਹਦਾ ਰਿਕਾਰਡ ਹੋਊਗਾ ਉਹਦਾ ਆਧਾਰ ਕਾਰਡ ਲੱਗੇਗਾ ਉਹਦੀ ਵੈਰੀਫਿਕੇਸ਼ਨ ਹੋਊਗੀ ਸਾਨੂੰ ਪਤਾ ਹੋਵੇਗਾ ਕਿ ਫਲਾਨਾ ਜਿਹੜਾ ਹੈਗਾ ਗੈਰ ਪੰਜਾਬੀ ਫਲਾਨੇ ਕਿੰਨੇ ਰੂਪੜ ਚ ਰਹਿ ਰਹੇ ਨੇ ਕਿੰਨੇ ਨਵਾਂ ਸ਼ਹਿਰ ਚ ਰਹਿ ਰਹੇ ਨੇ ਕਿੰਨੇ ਬਠਿੰਡੇ ਚਲੇ ਗਏ ਨੇ ਕੋਈ ਰਿਕਾਰਡ ਨਹੀਂਗਾ ਔਰ ਮੈਂ ਕੇਜਰੀਵਾਲ ਤੇ ਭਗਵੰਤ ਮਾਨ ਤੇ ਸਪੀਕਰ ਕੁਲਤਾਰ ਸੰਧਵਾਨ ਨੂੰ ਰਿਪੀਟਿਡਲੀ ਇੱਕ ਵਾਰ ਨਹੀਂ ਕਿ ਮੈਂ 2023 ਚ ਬਿੱਲ ਦਿੱਤਾ ਤੇ ਮੋੜ ਕੇ ਹਟ ਗਿਆ ਰਿਪੀਟਿਡਲੀ ਚਿੱਠੀਆਂ ਲਿਖੀਆਂ ਸਪੀਕਰ ਦੇ ਚਿੱਠੀਆਂ ਦੇ ਜਵਾਬ ਹੀ ਆਏ ਨੇ ਕਿ ਤੁਹਾਡਾ ਕਾਨੂੰਨ ਤੁਹਾਡਾ ਅਸੀਂ ਫਾਰਵਰਡ ਕਰਤਾ ਰੀਹੈਬਿਲੀਟੇਸ਼ਨ ਤੇ ਡਿਜ਼ਾਸਟਰ ਮੈਨੇਜਮੈਂਟ ਡਿਪਾਰਟਮੈਂਟ ਉਹਦਾ ਕੀ ਸਰੋਕਾਰ ਹੈ ਜੀ ਉਹਦੇ ਨਾਲ ਅਖੇ ਅਸੀਂ ਦੇ ਦੇ ਧਾਰੇ ਬਨੂ ਡਿਪਾਰਟਮੈਂਟ ਨੂੰ ਇਹਦਾ ਇਹਦੀ ਫਾਈਨੈਂਸ਼ੀਅਲ ਇਮਪਲੀਕੇਸ਼ਨ ਕੀ ਆਵੇਗੀ ਉਹ ਅਸੈਸ ਕਰਾਉਣਾ ਜਾਣ ਪੁੱਝ ਕੇ ਬਹਾਨੇ ਸਾਜੀ ਇਹਦੇ ਤਾਂ ਆਮਦਨ ਹੋਣੀ ਆ ਜੇ فرض ਕਰੋ ਲੈਟਸ ਪ੍ਰਿਜ਼ੂਮ ਲੱਖ ਬੰਦਾ ਬਾਹਰੋਂ ਆਣ ਕੇ ਕਿਤੇ ਇੱਥੇ ਵਸਣਾ ਚਾਹੁੰਦਾ ਉਹ ਕੋਈ ਜਗ੍ਹਾ ਲਊਗਾ ਉਹਦੀ ਸਟੈਂਪ ਡਿਊਟੀ ਅਦਾ ਕਰੂਗਾ ਉਹਦੀਆਂ ਉਹਦੀਆਂ ਸ਼ਰਤਾਂ ਪੂਰੀਆਂ ਕਰੇਗਾ ਕੋਈ ਛੋਟਾ ਮੋਟਾ ਵਪਾਰ ਕਰੇਗਾ ਉਹਦੇ ਪੰਜਾਬ ਨੂੰ ਆਮਦਨ ਨੂੰ ਕਾਟਾ ਥੋੜਾ ਪਵੇਗਾ ਲੇਕਿਨ ਇਸ ਆਧਾਰ ਦੇ ਉ ਸਾਡੇ ਪੰਜਾਬ ਦੇ ਵਿੱਚ 2023 ਤੋਂ ਮੇਰੇ ਵੱਲੋਂ ਦਿੱਤਾ ਪ੍ਰਾਈਵੇਟ ਮੈਂਬਰ ਬਿਲ ਠੰਡੇ ਬਸਤੇ ਵਿੱਚ ਪਾ ਦਿੱਤਾ ਔਰ ਮੈਂ ਤਾਂ ਇਹ ਕਿਹਾ ਉਹਨਾਂ ਨੂੰ ਸਪੀਕਰ ਨੂੰ ਕਿ ਤੁਸੀਂ ਟੇਬਲ ਕਰ ਦਿਓ ਬਿਲ ਇਸ ਬਿਲ ਨੂੰ ਵਿਧਾਨ ਸਭਾ ਚ ਇੰਟਰੋਡਿਊਸ ਕਰ ਦਿਓ ਨਾਲੇ ਪਤਾ ਲੱਗ ਜੂਗਾ 117 ਜਿਹੜੇ ਐਮ.ਐਲ.ਏ ਨੇ ਉਹਨਾਂ ਦਾ ਸਟੈਂਡ ਕੀ ਆਪਣੇ ਪੰਜਾਬ ਦੇ ਮੁਤਲਕ ਕੀ ਉਹ ਪੰਜਾਬ ਦੇ ਹੱਕ ਵਿੱਚ ਖੜਦੇ ਨੇ ਜਾਂ ਉਹ ਗੈਰ ਪੰਜਾਬੀਆਂ ਦੇ ਹੱਕ ਵਿੱਚ ਖੜਦੇ ਕਿਉਂਕਿ ਬੜਾ ਸ਼ੋਰ ਮੱਚਦਾ ਕਿ ਨਹੀਂ ਜੀ ਨਹੀਂ ਗੈਰ ਪੰਜਾਬੀਆਂ ਦੀ ਬੜੀ ਵੋਟ ਬਣ ਗਈ ਹੈ ਧਿਆਨ ਨਾਲ ਗੱਲ ਕਰੋ ਮੈਂ ਕਿਸੇ ਦੇ ਉਲਟ ਨਹੀਂਗਾ ਮੈਂ ਤੁਹਾਨੂੰ ਦੁਬਾਰਾ ਕਹਿਣਾ ਚਾਹਣਾ ਜਦੋਂ ਮੈਂ ਕਹਿੰਦਾ ਕਿ ਲਾਅ ਬਣਨਾ ਚਾਹੀਦਾ ਇਟ ਅਸੀਂ ਕੋਈ ਪੰਜਾਬ ਦੇ ਆਲੇ ਦੁਆਲੇ ਕੋਈ ਦੀਵਾਰ ਬਣਾ ਦੇਣੀ ਕੰਧ ਬਣਾ ਦੇਣੀ ਨਹੀਂ ਅਸੀਂ ਕਹਿੰਦੇ ਇੱਕ ਲਾਅ ਬਣਨਾ ਚਾਹੀਦਾ ਹੈ ਹਿਮਾਚਲ ਦੀ ਤਰਜ਼ ਤੇ ਉਤਰਾਖੰਡ ਦੀ ਤਰਜ਼ ਤੇ ਗੁਜਰਾਤ ਤੇ ਰਾਜਸਥਾਨ ਦੀ ਕਿ ਜੇ ਕਿਸੇ ਨੇ ਪੰਜਾਬ ਦੇ ਵਿੱਚ ਆਣ ਕੇ ਪੱਕੇ ਤੌਰ ਤੇ ਵਸਣਾ ਵਾ ਉਹ ਆ ਸਾਡੇ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰੇਗਾ ਤੇ ਫਿਰ ਪੰਜਾਬ ਦੇ ਵਿੱਚ ਵੱਸ ਸਕਦਾ ਵਾ ਸਾਡੀਆਂ ਸਾਰੀਆਂ ਸਰਕਾਰੀਆਂ ਨੌਕਰੀਆਂ ਲੈ ਗਏ ਨੇ ਇਹ ਹਿਮਾਚਲ ਦੇ ਬੰਦੇ ਰਾਜਸਥਾਨ ਦੇ ਬੰਦੇ ਹਰਿਆਣੇ ਦੇ ਬੰਦੇ ਜਿੰਨੀਆਂ ਲਿਸਟਾਂ ਆਉਂਦੀਆਂ ਤੁਸੀਂ ਦੇਖ ਹੀ ਰਹੇ ਹੋ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀਆਂ ਜਾ ਰਹੀਆਂ ਸਾਰੀ ਸਰਕਾਰੀ ਨੌਕਰੀਆਂ ਗੈਰ ਪੰਜਾਬੀ ਲੈ ਕੇ ਨੇ ਔਰ ਜਿਹ ਜੇ ਆਪਾਂ ਹੋਰ ਕਿੰਨੇ ਬੱਚੇ ਸਾਡੇ ਮਰਵਾਉਣੇ ਆ ਸਪੀਕਰ ਸਾਹਿਬ ਔਰ ਭਗਵੰਤ ਸਿੰਘ ਮਾਨ ਛੋਟੀ ਛੋਟੀ ਗੱਲ ਤੇ ਤੁਸੀਂ ਲਾਈਵ ਹੋਨੇ ਹੋ ਟਵਿੱਟਰ ਤੇ ਬੰਦੇ ਹੋ ਇਹ ਤੁਹਾਨੂੰ ਦੱਸਣਾ ਪਊਗਾ ਕਿ ਤੁਸੀਂ ਇਹ ਮੇਰੇ ਵੱਲੋਂ ਦਿੱਤਾ ਪ੍ਰਾਈਵੇਟ ਮੈਂਬਰ ਬਿੱਲ ਨੂੰ ਕਾਨੂੰਨ ਪੰਜਾਬ ਦੇ ਵਿੱਚ ਕਿਉਂ ਨਹੀਂ ਬਣਾ ਰਹੇ ਔਰ ਮੇਰੀ ਤੁਹਾਨੂੰ ਇਹ ਹੱਥ ਜੋੜ ਕੇ ਬੇਨਤੀ ਆ ਨਿਮਰਤਾ ਨਾਲ ਕਿ ਇਮੀਡੀਏਟਲੀ ਬਾਕੀ ਸਾਰੇ ਕੰਮ ਛੱਡ ਕੇ ਇੱਕ ਸਪੈਸ਼ਲ ਸੈਸ਼ਨ ਪੰਜਾਬ ਵਿਧਾਨ ਸਭਾ ਦਾ ਸੱਦਿਆ ਜਾਵੇ ਔਰ ਇਸ ਬਿੱਲ ਦੇ ਉੱਤੇ ਬਹਿਸ ਕਰਾਈ ਜਾਵੇ ਇਹਨੂੰ ਤੁਸੀਂ ਇੰਟਰੋਡਿਊਸ ਕਰ ਦਿਓ ਜੇ ਮੇਰਾ ਬਿੱਲ ਹਾਰ ਜਾਊਗਾ ਐਮਐਲਏ ਦੇ ਉਲਟ ਵੋਟ ਪਾਦਣਗੇ ਮੈਂ ਇਸ ਨੂੰ ਕਬੂਲ ਲਊਗਾ ਔਰ ਵਾਪਸ ਲੈ ਲਊਗਾ ਤੇ ਜੇ ਇਹ ਬਿਲ ਪਾਸ ਹੋ ਗਿਆ ਕਾਨੂੰਨ ਬਣ ਜਾਵੇਗਾ ਤੇ ਮੈਂ ਮੈਂ ਕਹਿੰਦਾ ਪੀੜ੍ਹੀਆਂ ਤੱਕ ਲੋਕੀ ਚੇਤੇ ਕਰਨਗੇ ਕਿ ਪੰਜਾਬ ਦੇ ਜਿਹੜੇ ਸਿਆਸਤਦਾਨ ਸੀਗੇ ਉਹ ਦੂਰੰਦੇਸ਼ ਸੀਗੇ ਉਹਨਾਂ ਨੇ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਬੜਾ ਵੱਡਾ ਉਪਰਾਲਾ ਕੀਤਾ ਔਰ ਉਹਦੇ ਕਰਕੇ ਅੱਜ ਪੰਜਾਬ ਦੇ ਵਿੱਚ ਜਿਹੜੇ ਨੇ ਗੈਰ ਪੰਜਾਬੀਆਂ ਦੇ ਉੱਤੇ ਇੱਕ ਸ਼ਰਤਾਂ ਰੱਖੀਆਂ ਗਈਆਂ ਨੇ ਜਿਹਦੇ ਨਾਲ ਪੰਜਾਬ ਦੇ ਵਿੱਚ ਕੋਈ ਆਣ ਕੇ ਵਸ ਨਹੀਂ ਸਕਦਾ ਮੇਰੇ ਵੀਰੋ ਅੱਜ ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ ਇਨ ਡੇਂਜਰ ਹੈ ਇੱਕ ਵਾਰ ਭਗਵੰਤ ਮਾਨ ਨੂੰ ਲੋਕ ਸਭਾ ਦੇ ਵਿੱਚ ਪੁੱਛਿਆ ਲੋਕ ਸਭਾ ਜਦੋਂ ਮੈਂ ਬਿਆਨ ਦਿੱਤਾ ਪ੍ਰਾਈਮ ਮਿਨਿਸਟਰ ਨੇ ਜਾ ਕੇ ਬਿਹਾਰ ਵਿੱਚ ਕਿਹਾ ਕਿ ਕਾਂਗਰਸ ਦਾ ਇੱਕ ਲੀਡਰ ਹੈ ਉਹ ਬਿਹਾਰੀਆਂ ਨੂੰ ਪੰਜਾਬ ਵਿੱਚ ਆਉਣੇ ਤੋਂ ਰੋਕਦਾ ਹੈ ਝੂਠੀ ਸਟੇਟਮੈਂਟ ਸੀ ਕਿ ਉਹ ਆਪਣੇ ਗੁਜਰਾਤ ਵਿੱਚ ਉਹਨਾਂ ਦਾ ਲੋ ਬਣਿਆ ਹੋਇਆ ਵਾ ਤੇ ਉੱਥੇ ਜਾ ਕੇ ਉਹਨਾਂ ਨੂੰ 扑ੜਕਾ ਰਹੇ ਸੀਗੇ ਔਰ ਪੰਜਾਬ ਦੇ ਵਿੱਚ ਮੈਂ ਜਿੰਨੀ ਵਾਰੀ ਕਿਹਾ ਕਿ ਜਿੰਨੀ ਵਾਰ ਲੇਬਰ ਆਈ ਹੈ ਸਾਡੇ ਪੰਜਾਬ ਦੇ ਵਿੱਚ ਅਸੀਂ ਉਹਨਾਂ ਦਾ ਬਣਦਾ ਜਿਹੜਾ ਹੱਕ ਆ ਉਹ ਹਮੇਸ਼ਾ ਅਦਾ ਕੀਤਾ 40 50 ਸਾਲ ਤੋਂ ਚੋਣਾ ਲਾਉਣ ਹੁੰਦੇ ਨੇ ਕਦੀ ਕਿਸੇ ਨੇ ਇਹ ਤਾਂ ਨਹੀਂ ਕਿਹਾ ਕਿ ਤੁਸੀਂ ਪੈਸੇ ਤੋਂ ਬਿਨਾਂ ਤੋਰ ਦਿੱਤਾ ਪਰ ਇੱਥੇ ਪੱਕੇ ਤੌਰ ਤੇ ਫਿਰ ਸਾਨੂੰ ਪਤਾ ਹੋਣਾ ਚਾਹੀਦਾ ਕਿ ਕੌਣ ਅੱਛਾ ਭਗਵਾਨਪਰਮਾਨ ਨੂੰ ਪੁੱਛਿਆ ਕਿਸੇ ਨੇ ਤੇ ਖੈਰਾ ਕਹਿ ਰਿਹਾ ਵਾ ਕਿ ਇੱਕ ਲਾਅ ਬਣਨਾ ਚਾਹੀਦਾ ਕਹਿੰਦਾ ਜੇ ਐ ਤਾਂ ਸਾਡੇ ਬੱਚੇ ਵੀ ਜਾ ਰਹੇ ਨੇ ਉੱਥੇ ਵਿਦੇਸ਼ਾਂ ਦੇ ਵਿੱਚ ਮੇਰੇ ਵੀਰੋ ਸਮਝੋ ਸਾਡੇ ਬੱਚੇ ਵੀ ਸ਼ਰਤਾਂ ਪੂਰੀਆਂ ਕਰਕੇ ਜਾ ਰਹੇ ਨੇ ਅਗਰ ਕੋ ਕੈਨੇਡਾ ਅਮਰੀਕਾ ਯੂਰਪ ਜਾਂਦਾ ਉਹਨੂੰ ਪਹਿਲਾਂ ਪਾਸਪੋਰਟ ਚਾਹੀਦਾ ਇਹ ਸ਼ਰਤ ਆ ਫਿਰ ਉਹਨੂੰ ਵੀਜ਼ਾ ਚਾਹੀਦਾ ਇਹ ਸ਼ਰਤ ਆ ਫਿਰ ਉੱਥੇ ਜਾ ਕੇ ਪੀਆਰ ਦੇ ਡਾਕੂਮੈਂਟਸ ਭਰਦੇ ਨੇ 50-50 ਲੱਖ ਰੁਪਇਆ ਖਰਚਦੇ ਨੇ ਇਹ ਸ਼ਰਤਾਂ ਨੇ ਸਾਰੀਆਂ ਇਹੀ ਮੈਂ ਕਹਿ ਰਿਹਾ ਕਿ ਬਿਨਾਂ ਸ਼ਰਤ ਕਿਸੇ ਨੂੰ ਇਜਾਜ਼ਤ ਨਾ ਦਿੱਤੀ ਜਾਵੇ ਹਾਸ਼ਰੇ ਹੋ ਰਿਹਾ ਕਿ ਸਾਡਾ ਪੰਜਾਬ ਲੁੱਟਿਆ ਜਾ ਰਿਹਾ ਦਰੜਿਆ ਜਾ ਰਿਹਾ ਸਾਡੀ ਆਬਾਦੀ ਦਾ ਸੰਤੁਲਨ ਵਿਗੜ ਰਿਹਾ ਅਗਰ ਇਸੇ ਤਰ੍ਹਾਂ ਤੁਸੀਂ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਆਉਣ ਦਿੱਤਾ ਤੇ ਮੈਂ ਸਮਝਦਾ ਕਿ ਬਸ ਇੱਕ ਦੋ ਦਹਾਕਿਆਂ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਪੰਜਾਬੀ ਹੀ ਘਟ ਗਿਣਤੀ ਚ ਹੋਣਗੇ ਆ ਜਿਹੜੀਆਂ ਪੱਗਾਂ ਅਸੀਂ ਬੰਨੀਆਂ ਇਹ ਤੁਹਾਨੂੰ ਨਜ਼ਰ ਨਹੀਂ ਆਉਣਗੀਆਂ ਪੰਜਾਬੀ ਜਿਹੜੀ ਆ ਉਹ ਇਥੋਂ ਹੌਲੀ ਹੌਲੀ ਆਹਸਤਾ ਆਸਤਾ ਖਤਮ ਕਰਕੇ ਤੇ ਉਹਨਾਂ ਦੀ ਜ਼ੁਬਾਨ ਚ ਬੋਲਣ ਲੱਗ ਜਾਣਗੇ ਆਪਾਂ ਪਹਿਲਾਂ ਹੀ ਸ਼ਹਿਰਾਂ ਦੇ ਵਿੱਚ ਬਹੁਤ ਰਵਾਜ ਚੱਲਿਆ ਪੰਜਾਬੀ ਆਪਣੇ ਬੱਚਾ ਨੂੰ ਘੱਟ ਬੁਲਾਉਂਦੇ ਨੇ ਤੇ ਆਪਾਂ ਜਾਦਾ ਉਸ ਹੀ ਬੋਲਦੇ ਆਂ ਔਰ ਮੈਂ ਇਹ ਕਹਿਣਾ ਚਾਹਣਾ ਕਿ ਅਸੀਂ ਕਿਸੇ ਗੈਰ ਪੰਜਾਬੀ ਦੇ ਉਲਟਰੀ ਪਹਿਲਾਂ ਸੁਣੋ ਅੱਛੀ ਤਰ੍ਹਾਂ ਗੱਲ ਮੇਰੀ ਮੈਂ ਕਹਿ ਰਿਹਾ ਕਿ ਅਗਰ ਇਹ ਕਾਨੂੰਨ ਬਣੇਗਾ ਇਹ ਰੈਟਰੋਸਪੈਕਟਿਵ ਇਫੈਕਟ ਦੇ ਲਾਗੂ ਨਹੀਂ ਹੋਵੇਗਾ ਭਾਵੇਂ ਜਿਹੜੇ ਗੈਰ ਪੰਜਾਬੀ ਪਹਿਲਾਂ ਪਿੰਡਾਂ ਚ ਆ ਚੁੱਕੇ ਨੇ ਉਹ ਤਾਂ ਆ ਚੁੱਕੇ ਨੇ ਨਾ ਉਹਨਾਂ ਦੇ ਆਧਾਰ ਕਾਰਡ ਬਣ ਗਏ ਨੇ ਉਹਨਾਂ ਨੇ ਕੁੱਠੀਆਂ ਬਣਾ ਲੀਆਂ ਉਹਨਾਂ ਨੇ ਮਕਾਨ ਲੈ ਲੈਨੇ ਉਹਨਾਂ ਨੇ ਆਪਣੀਆਂ ਫੈਕਟਰੀਆਂ ਲਾ ਲੀਆਂ ਨੇ ਜਾਂ ਉਹਨਾਂ ਨੇ ਕੋਈ ਛੋਟਾ ਵਪਾਰ ਕਰ ਲਿਆ ਉਹਨਾਂ ਤੇ ਇਹ ਲਾਗੂ ਨਹੀਂ ਹੋਵੇਗਾ ਬਿੱਲ ਇਹ ਜਿੱਦਣ ਬਿੱਲ ਬਣਾਵੇਗਾ 2025 ਦੇ ਵਿੱਚ ਉਸ ਤੋਂ ਬਾਅਦ ਕੋਈ ਵੀ ਗੈਰ ਪੰਜਾਬੀ ਪੰਜਾਬ ਦੇ ਵਿੱਚ ਬਿ ਇਹ ਕਾਨੂੰਨ ਬਣਨਾ ਚਾਹੀਦਾ ਮੇਰੇ ਵੀਰੋ ਅਗਰ ਤੁਸੀਂ ਮੇਰੀ ਇਸ ਗੱਲ ਦੇ ਨਾਲ ਸਹਿਮਤ ਹੋ ਕਿ ਕਾਨੂੰਨ ਬਣਨਾ ਚਾਹੀਦਾ ਔਰ ਹੁਸ਼ਾਰਪੁਰ ਵਿੱਚ ਹੋਏ ਛੋਟੇ ਜਿਹੇ ਪੰਜ ਸਾਲ ਦੇ ਕਤਲ ਨੂੰ ਅੱਗੇ ਭਵਿੱਖ ਦੇ ਵਿੱਚ ਉਹ ਨਾ ਹੋਵੇ ਕੋਈ ਹੋਰ ਕਿਸੇ ਲੜਕੀ ਨਾਲ ਬੱਚੇ ਨਾਲ ਔਰਤ ਨਾਲ ਬਦਫੈਲੀ ਗੈਰ ਪੰਜਾਬੀ ਪ੍ਰਵਾਸੀਆਂ ਕੇ ਨਾ ਕਰਨ ਤੇ ਫਿਰ ਮੇਰੇ ਵੀਰੋ ਆਪਾਂ ਨੂੰ ਇਸ ਕਾਨੂੰਨ ਦੀ ਸਪੋਰਟ ਕਰਨੀ ਪਵੇਗੀ ਮੈਂ ਕੱਲ ਉਹਦੇ ਘਰ ਵਿੱਚ ਜਾਊਂਗਾ ਔਰ ਮੈਂ ਬਹੁਤ ਸਾਰੀਆਂ ਜਥੇਬੰਦੀਆਂ ਸੰਪਰਦਾਵਾਂ ਨਾਲ مشਵਰਾ ਕਰੂੰਗਾ ਔਰ ਫਿਰ ਮੈਂ ਤੁਹਾਨੂੰ ਇੱਕ ਕਾਲ ਵੀ ਦਊਂਗਾ ਮੈਂ ਸਲਾਹ ਕਰੂੰਗਾ ਕਿ ਕੀ ਇਸ ਮੁੱਦੇ ਦੇ ਉੱਤੇ ਇੱਕ ਜਨਤਕ ਇਕੱਠ ਇਕੱਠ ਰੱਖਿਆ ਜਾ ਸਕਦਾ ਜਿਸ ਦੇ ਨਾਲ ਇਹ ਸਾਰੇ ਪੰਜਾਬ ਦੇ ਉਹਨਾਂ اخਲਾਕੀ ਲੋਕਾਂ ਨੂੰ ਬੁਲਾਈਏ ਜਿਹੜੇ ਇਹਦੇ ਪ੍ਰੈਸ਼ਰ ਪੁਆਇੰਟ ਸਰਕਾਰ ਦੇ ਉੱਤੇ ਤੇ ਪੰਜਾਬ ਸਰਕਾਰ ਵਿਧਾਨ ਸਭਾ ਚ ਇਹ ਮਿਹਰਾ ਦਿੱਤਾ ਪ੍ਰਾਈਵੇਟ ਮੈਂਬਰ ਬਿਲ ਇੰਟਰੋਡਿਊਸ ਕਰਕੇ ਤੇ ਇਹਨੂੰ ਕਾਨੂੰਨ ਬਣਾਇਆ ਜਾਵੇ ਇੱਕ ਸਪੀਕਰ ਤੇ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ ਇਹ ਗੱਲ ਦਾ ਜਵਾਬ ਦੇਣਾ ਪਵੇਗਾ ਤੁਹਾਨੂੰ ਤੁਸੀਂ ਕਦੀ ਤੁਹਾਡੇ ਅੱਗੇ ਮੀਡੀਆ ਕੋ ਮਾਈਕ ਨਹੀਂ ਰੱਖਦਾ ਨਾ ਕਟਾਰੂ ਚੱਕਦਾ ਰੱਖਿਆ ਮਾਈਕ ਕਦੀ ਨਾ ਮਾਨੂੰਕੇ ਦਾ ਰੱਖਿਆ ਕਦੀ ਮਾਈਕ ਨਾ ਜਿਹੜੇ ਤੁਹਾਡੇ ਹੋਰ ਐਮ ਐਲ ਏਸ ਤੇ ਮਨਿਸਟਰਸ ਨੇ ਗਲਤ ਕੰਮ ਕੀਤੇ ਭ੍ਰਿਸ਼ਟਾਚਾਰ ਕੀਤਾ ਜੋ ਅਤਿਆਚਾਰ ਹੋਇਆ ਲੋਕਾਂ ਤੇ ਜੋ ਝੂਠੇ ਪਰਚੇ ਦਰਜ ਹੋਏ ਤੁਹਾਨੂੰ ਕਦੀ ਕਿਸੇ ਨੇ ਪੁੱਛਿਆ ਨਹੀਂ ਮਾਈਕ ਮੀਡੀਆ ਨੇ ਮੈਂ ਮੀਡੀਆ ਨੂੰ ਵੀ ਬੇਨਤੀ ਕਰੂੰਗਾ ਕਿ ਕੇਜਰੀਵਾਲ ਤੇ ਨੂੰ ਪੁੱਛੋ ਸਪੈਸ਼ਲੀ ਜਾਂ ਭਗਵੰਤ ਮਾਨ ਨੂੰ ਪੁੱਛੋ ਸਪੀਕਰ ਨੂੰ ਤੁਹਾਨੂੰ ਕੇਜਰੀਵਾਲ ਤੇ ਸਸੋਢੀਆ ਤਾਂ ਨਹੀਂ ਰੋਕ ਰਹੀ ਕਿਤੇ ਕਿਉਂਕਿ ਉਹ ਤਾਂ ਗੈਰ ਪੰਜਾਬੀ ਆਪ ਨੇ ਉਹਨਾਂ ਨੂੰ ਤਾਂ ਅੱਛਾ ਲੱਗਦਾ ਹੋਊਗਾ ਕਿ ਜਿਆਦਾ ਤੋਂ ਜਿਆਦਾ ਪ੍ਰਵਾਸੀ ਤੇ ਗੈਰ ਪੰਜਾਬੀ ਪੰਜਾਬ ਦੇ ਵਿੱਚ ਆਉਣ ਤੇ ਸਾਡੇ ਪੰਜਾਬ ਦੀ ਆਬਾਦੀ ਦਾ ਸੰਤੁਲਨ ਵਿਗੜ ਜਾਵੇ ਉਹਨਾਂ ਨੂੰ ਤਾਂ ਆਪਣੇ ਵੋਟਾਂ ਨਾਲ ਚੱਕਰਿਆ ਕਿਸੇ ਨੂੰ ਸਾਡੇ ਇਸ ਮਿੱਟੀ ਨਾਲ ਕੋਈ ਲੈਣ ਦੇਣ ਨਹੀਂਗਾ ਅਗਰ ਹੁੰਦਾ 20 ਦਿਨ 25-25 ਦਿਨ ਬਾਅਦ ਫੋਟੋਆਂ ਖਿਚਾਉਣ ਨਾ ਹੁੰਦੇ ਹੜ੍ਹਾਂ ਦੇ ਵਿੱਚ ਇੱਥੇ ਪਹਿਲੇ ਦਿਨ ਆਣ ਕੇ ਪੰਜਾਬ ਦੇ ਵਿੱਚ ਸਰਕਾਰੀ ਫੈਸਲੇ ਲੈ ਕੇ ਤੇ ਹੜ੍ਹ ਪੀਟਾਂ ਨੂੰ ਬੰਨ੍ਹ ਦੀ ਰਾਹਤ ਤੁਰੰਤ ਭੇਜੀ ਜਾਂਦੀ ਔਰ ਹੜ੍ਹਾਂ ਨੂੰ ਕਿਵੇਂ ਰੋਕਿਆ ਜਾ ਸਕਦਾ ਬੰਨਾਂ ਨੂੰ ਕਿਵੇਂ ਬਚਾਇਆ ਜਾ ਸਕਦਾ ਉੱਥੇ ਸਾਡਾ ਮੈਕੈਨਿਜ਼ਮ ਸਾਡੀ ਭਾਰੀ ਹਰਥ ਮੂਵਿੰਗ ਮਸ਼ੀਨਰੀ ਪਹੁੰਚੀ ਹੁੰਦੀ ਬੰਨ ਰਿਪੇਅਰ ਕੀਤੇ ਹੁੰਦੇ ਬੰਨਾਂ ਤੋਂ ਪਹਿਲਾਂ ਤਿੰਨ ਫਲੱਡ ਤੋਂ ਪਹਿਲਾਂ ਤਿੰਨ ਮਹੀਨੇ ਪਹਿਲਾਂ ਇੱਕ ਸਰਕਾਰੀ ਮੀਟਿੰਗ ਕਰਕੇ ਸਾਰੇ ਪੰਜਾਬ ਦੇ ਜਿਹੜੇ ਵੀਕ ਪੁਆਇੰਟਸ ਹਨ ਉਹਨਾਂ ਨੂੰ ਪਲੱਗ ਇਨ ਕੀਤਾ ਜਾਂਦਾ ਔਰ ਸਾਰੇ ਪੰਜਾਬ ਦੇ ਜਿਹੜੇ ਕਮਜ਼ੋਰ ਜਿਹੜੇ ਸੀਗਿਆਂ ਉਹਨਾਂ ਨੂੰ ਰਿਪੇਅਰ ਕੀਤੀ ਜਾਂਦੀ ਸਾਰੀਆਂ ਨਦੀਆਂ ਨਾਲਿਆਂ ਵਈਆਂ ਦੀ ਸਫਾਈ ਕੀਤੀ ਜਾਂਦੀ ਅੱਜ ਤੋਂ 6 ਮਹੀਨੇ ਪਹਿਲਾਂ ਉਹ ਡੈਮ ਦੇ ਉੱਤੇ ਕੰਟਰੋਲ ਰੱਖਿਆ ਜਾਂਦਾ ਕਿ ਸਾਡੇ ਡੈਮ ਦੇ ਉੱਤੇ ਪਾਣੀ ਗਲਤ ਤਰੀਕੇ ਨਾਲ ਰਿਲੀਜ਼ ਹੋ ਰਿਹਾ ਰਣਜੀਤ ਸਾਗਰ ਡੈਮ ਤੋਂ ਜਿਹੜਾ ਰਾਵੀ ਵਿੱਚ ਹੜਾ ਆਇਆ ਵਾ ਉਹਦੇ ਤੇ ਧਿਆਨ ਰੱਖਿਆ ਜਾਂਦਾ ਬੀਬੀਐਮਬੀ ਦੇ ਉੱਤੇ ਨਿਗਰ ਰੱਖੀ ਜਾਂਦੀ ਕਿ ਬੀਬੀਐਮਬੀ ਤਾਂ ਨਹੀਂ ਸਤਲ ਦੇ ਜਿਆਦਾ ਪਾਣੀ ਛੱਡ ਰਹੀ ਜਿਹਦੇ ਕਰਕੇ ਸਾਡਾ ਪੰਜਾਬ ਸਾਡਾ ਪੰਜਾਬ ਹੜ ਗਿਆ 50000 ਕਰੋੜ ਤੋਂ ਉੱਤੇ ਫਸਲਾਂ ਦਾ ਪਸ਼ੂਆਂ ਦਾ ਘਰਾਂ ਦਾ ਨੁਕਸਾਨ ਹੋ ਗਿਆ ਕੋਈ ਨਹੀਂ ਵੜਿਆ ਮੇਰੇ ਵੀਰੋ ਰੋਜ਼ ਟਵਿੱਟਰ ਤੇ ਬੈਠਦੇ ਨੇ ਇੱਕ ਟਵੀਟ ਵੀ ਨਹੀਂ ਕਦੀ ਕੀਤਾ ਕਿਸੇ ਨੇ ਇਸ ਕਰਕੇ ਮੈਂ ਪੁੱਛਣਾ ਚਾਹਣਾ ਸਪੀਕਰ ਤੇ ਭਗਵੰਤ ਮਾਨ ਨੂੰ ਕਿ ਤੁਹਾਡੇ ਤੇ ਕੋਈ ਪ੍ਰੈਸ਼ਰ ਕਿਹੜਾ ਤੁਸੀਂ ਲੋਕਾਂ ਨੂੰ ਦੱਸੋ ਕਿ ਤੁਹਾਡੇ ਤੇ ਪ੍ਰੈਸ਼ਰ ਹੈ ਕੇਜਰੀਵਾਲ ਤੇ ਸਸੋਡੀਆਂ ਨਹੀਂ ਬਿਲ ਬਣਾਉਣ ਦਿੰਦੇ ਕਿਉਂਕਿ ਇਸ ਵਕਤ ਜੋ ਨਜ਼ਰ ਆ ਰਿਹਾ ਕਿ ਸਰਕਾਰ ਸਾਰੀ ਉਹਨਾਂ ਦੇ ਕੰਟਰੋਲ ਚਾ ਤੁਹਾਡੇ ਕੰਟਰੋਲ ਚ ਨਹੀਂ ਹੈ ਇਹਦਾ ਮਤਲਬ ਹੈ ਕਿ ਕੇਜਰੀਵਾਲ ਤੇ ਸਸੋਡੀਆਂ ਇਸ ਬਿਲ ਨੂੰ ਲਾਗੂ ਨਹੀਂ ਹੋਣ ਦਿੰਦੇ ਤੇ ਆਪਾਂ ਉਹਨਾਂ ਦੇ ਇੱਕ ਬੰਦੂਆਂ ਮਜ਼ਦੂਰਾ ਦੀ ਤਰ੍ਹਾਂ ਉਹਨਾਂ ਦੇ ਆਗਿਆ ਦਾ ਉਹਨਾਂ ਦੀ ਆਗਿਆ ਦਾ ਪਾਲਣ ਕਰ ਰਹੇ ਆ ਇਹ ਬਹੁਤ ਦੁਖਦਾਈ ਗੱਲ ਆ ਪੰਜਾਬ ਲਈ ਲੈਟ ਇਹ ਆਉਣ ਵਾਲੀਆਂ ਭਵਿੱਖ ਦੀਆਂ ਪੀੜ੍ਹੀਆਂ ਸਾਨੂੰ ਕਦੀ ਮਾਫ਼ ਨਹੀਂ ਕਰਨਗੀਆਂ ਸੋ ਮੇਰੇ ਵੀਰੋ ਅਗਰ ਤੁਹਾਨੂੰ ਲੱਗਿਆ ਕਿ ਮੈਂ ਗਲਤ ਠੀਕ ਕਹਿ ਰਿਹਾ ਔਰ ਮੈਂ ਚਰਚਾ ਕਰਕੇ ਲਾਈਕ ਮਾਈਂਡਡ ਬੰਦਿਆਂ ਨਾਲ ਸੰਸਥਾਵਾਂ ਨਾਲ ਇੱਕ ਨਾਨ ਪੋਲਿਟਿਕਲ ਗੈਰ ਸਿਆਸੀ ਸਿਆ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇੱਕ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਚ ਇੱਕ ਇਕੱਠ ਰੱਖਣਾ ਚਾਹੁੰਦੇ ਆ ਜਿਹਦੇ ਨਾਲ ਲੋਕੀ ਆਣ ਕੇ ਆਪਣੇ ਪੰਜਾਬ ਦੇ ਨਾਲ ਖੜਨ ਔਰ ਵਿਧਾਨ ਸਭਾ ਦੇ ਵਿੱਚ ਇਹ ਕਾਨੂੰਨ ਜਲਦੀ ਤੋਂ ਜਲਦੀ ਪਾਸ ਕਰਾਉਣ ਇਹ ਪ੍ਰੈਸ਼ਰ ਪਾਇਆ ਜਾ ਕੇ ਕਿ ਭਗਵਾਨਪਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਸ ਨਜ਼ਰੀਏ ਨਾਲ ਮੈਂ ਤੁਹਾਡੇ ਕੋਲ ਆਇਆ ਤੇ ਮੈਂ ਕੱਲ ਉਹਨਾਂ ਦੇ ਘਰ ਜਾ ਕੇ ਹਮਦਰਦੀ ਵੀ ਕਰੂੰਗਾ ਜਿੰਨੇ ਜੋਗਾ ਮੈਂ ਨਾਲ ਮਦਦ ਵੀ ਕਰੂੰਗਾ ਔਰ ਨਾਲ ਮੈਂ ਤੁਹਾਨੂੰ ਸਭ ਨੂੰ ਅਪੀਲ ਕਰੂੰਗਾ ਕਿ ਜਦੋਂ ਅਸੀਂ ਫੈਸਲਾ ਕਰਾਂਗੇ ਉਸ ਇਕੱਠ ਵਿੱਚ ਸਾਰਿਆਂ ਨੇ ਹੌਮ ਹਮਾ ਕੇ ਜੋ ਸਾਡੀ ਸਪਿਰਿਟ ਹੈ ਜੋ ਪੰਜਾਬ ਦੇ ਲੋਕਾਂ ਦੀ ਸਪਿਰਿਟ ਹੈ ਉਹ ਸਪਿਰਿਟ ਦੇ ਅਨੁਸਾਰ ਤੁਸੀਂ ਉਸ ਇਕੱਠ ਨੂੰ ਪਹੁੰਚੋਗੇ ਤਾਂ ਕਿ ਜਿਹੜੇ ਇਹ ਸਾਡੇ ਤੇ ਰਾਜ ਕਰਨ ਵਾਲੇ ਗੈਰ ਪੰਜਾਬੀ ਸਾਡੇ ਤੇ ਰਾਜ ਵੀ ਗੈਰ ਪੰਜਾਬੀਆਂ ਦਾ ਉਹਨਾਂ ਤੱਕ ਸਾਡਾ ਸੁਨੇਹਾ ਜਿਹੜਾ ਪਹੁੰਚ